ਤਾ ਇੰਡਸਟਰੀ ਤੋਂ ਲੈ ਕੇ ਇੱਕ ਹੋਰ ਮਾੜੀ ਖਬਰ ਸਾਹਮਣੇ ਆ ਰਹੀ ਹੈ ਤੁਹਾਨੂੰ ਦੱਸਦੀ ਕਿ ਇੱਕ ਹੋਰ ਦਿਗਜ ਕਲਾਕਾਰ ਜਿਹੜੇ ਨੇ ਉਸ ਫਾਨੀ ਸੰਸਾਰ ਨੂੰ અલਵਿਦਾ ਕਹਿਨੇ 68 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਆਖਰੀ ਸਾਹ ਲਏ ਨੇ ਬੜੇ ਲੰਮੇ ਸਮੇਂ ਤੋਂ ਕੈਂਸਰ ਦੇ ਨਾਲ ਜੂਝ ਰਹੇ ਸੀ ਉਹਨਾਂ ਦਾ ਟ੍ਰੀਟਮੈਂਟ ਚੱਲ ਰਿਹਾ ਸੀਗਾ ਔਰ ਉਹਨਾਂ ਨੇ ਅੱਜ ਆਖਰੀ ਸਾਹ ਤੜਕਸਾਰ ਲਏ ਨੇ ਔਰ ਤੁਹਾਨੂੰ ਦੱਸਦੀ ਕਿ ਬੜਾ ਲੰਮਾ ਸਮਾਂ ਇੰਡਸਟਰੀ ਦੇ ਵਿੱਚ ਕੰਮ ਕੀਤਾ ਪੰਕਜ ਧੀਰ ਆ ਇੱਕ ਵੱਡੇ ਕਲਾਕਾਰ ਸੀ ਔਰ ਤੁਹਾਨੂੰ ਯਾਦ ਹੋਣਾ ਹੈ ਕਿ ਮਹਾਭਾਰਤ ਦੇ ਵਿੱਚ ਕਰਨ ਦਾ ਉਹਨਾਂ ਨੇ ਜਿਹੜਾ ਰੋਲ ਅਦਾ ਕੀਤਾ ਜਿਹੜੀ ਉਹਨਾਂ ਨੇ ਕਰਨ ਦੀ ਭੂਮਿਕਾ ਨਿਭਾਈ ਉਹ ਲੋਕਾਂ ਦੇ ਦਿਲਾਂ ਦੇ ਵਿੱਚ ਘਰ ਕਰ ਗਈ ਔਰ ਉਹ ਜਾਣੇ ਵੀ ਇਸੇ ਕਿਰਦਾਰ ਤੋਂ ਗਏ ਜੋ ਉਹਨਾਂ ਨੇ ਕਰਨ ਦਾ ਰੋਲ ਜਿਹੜਾ ਮਹਾਭਾਰਤ ਦੇ ਵਿੱਚ ਅਦਾ ਕੀਤਾ ਸੀ ਔਰ ਤੁਹਾਨੂੰ ਦੱਸ ਦੇ ਕਿ 1988 ਤੋਂ ਇਹਨਾਂ ਨੇ ਆਪਣਾ ਕਰੀਅਰ ਜਿਹੜਾ ਫਿਲਮਾਂ ਦੇ ਵਿੱਚ ਸ਼ੁਰੂ ਕੀਤਾ ਔਰ ਬਹੁਤ ਸਾਰੀਆਂ ਫਿਲਮਾਂ ਕੀਤੀਆਂ ਔਰ ਖਾਸ ਤੌਰ ਤੇ ਟੀਵੀ ਸੀਰੀਅਲ ਦੀ ਜਦੋਂ ਅਸੀਂ ਗੱਲ ਕਰਦੇ ਆ ਤਾਂ ਮਹਾਭਾਰਤ ਮੈਨੂੰ ਨਹੀਂ ਲੱਗਦਾ ਕੋਈ ਕੋਈ ਬੱਚਾ ਰਿਹਾ ਹੋਵੇਗਾ ਜਿਨੇ ਮਹਾਭਾਰਤ ਟੀਵੀ ਤੇ ਨਹੀਂ ਦੇਖੀ ਉਹ ਦੌਰ ਜਦੋਂ ਅਸੀਂ ਟੀਵੀ ਤੇ ਦੇਖਦੇ ਸੀਗੇ ਸੀਰੀਅਲ ਹੋ ਗਏ ਫਿਲਮਾਂ ਹੋ ਗਏ ਔਰ ਹਾਲਾਂਕਿ OTT ਪਲੇਟਫਾਰਮ ਤਾਂ ਹੁਣ ਜਾ ਕੇ ਆਏ ਨੇ ਤਾਂ ਉਹ ਆਡੀਅנס ਡਾਇਵਰਟ ਹੋ ਗਈ ਪਰ ਪਹਿਲਾਂ ਜਿਹੜਾ ਸਮਾਂ ਸੀ ਜਦੋਂ ਪੰਕਜ ਧੀਰ ਹੋਣਾ ਨੇ ਸ਼ੁਰੂਆਤ ਕੀਤੀ ਸੀ ਫਿਲਮ ਇੰਡਸਟਰੀ ਦੇ ਵਿੱਚ ਆਏ ਔਰ ਉਦੋਂ ਟੀਵੀ ਤੇ ਹੀ ਸਾਰੀਆਂ ਚੀਜ਼ਾਂ ਕੋਈ ਸੀਰੀਅਲ ਹੋ ਗਿਆ ਫਿਲਮ ਹੋ ਗਈ ਟੀਵੀ ਤੇ ਦੇਖੀ ਜਾਂਦੀ ਸੀ ਤਾਂ ਉਸ ਸਮਾਂ ਬੜਾ ਲੋਕ ਯਾਦ ਕਰਦੇ ਨੇ ਅੱਜ ਵੀ ਤਾਂ ਪੰਕਜ ਧੀਰ ਹੁਣੀ ਉਸ ਸਮੇਂ ਦੇ ਕਲਾਕਾਰ ਮੰਨੇ ਗਏ 1988 ਦੇ ਵਿੱਚ ਇਹਨਾਂ ਨੇ ਆਪਣੇ ਕਰੀਅਰ ਦੀ ਸ਼ੁਰੂਆਤ ਕੀਤੀ ਔਰ ਮਹਾਭਾਰਤ ਇਹਨਾਂ ਨੂੰ ਸੀਰੀਅਲ ਜਿਹੜਾ ਮਿਲਿਆ ਟੀਵੀ ਦੇ ਉੱਪਰ ਔਰ ਉਸ ਦੇ ਵਿੱਚ ਕਰਨ ਦੀ ਭੂਮਿਕਾ ਇਹਨਾਂ ਨੇ ਜਿਹੜੀ ਨਿਭਾਈ ਔਰ ਬਹੁਤ ਸੋਹਣਾ ਕਿਰਦਾਰ ਇਹਨਾਂ ਨੇ ਕੀਤਾ ਔਰ ਲੋਕਾਂ ਨੇ ਇਹਨਾਂ ਨੂੰ ਕਰਨ ਦੇ ਨਾਮ ਤੋਂ ਹੀ ਯਾਦ ਰੱਖਿਆ ਪਰ ਕੈਂਸਰ ਨਾਮਕ ਜੁੜੀ ਭੈੜੀ ਬਿਮਾਰੀ ਹੈ ਉਹ ਇਹਨਾਂ ਨੂੰ ਲੱਗੀ ਔਰ ਬੜੇ ਲੰਮੇ ਸਮੇਂ ਤੋਂ ਇਹਨਾਂ ਦਾ ਟਰੀਟਮੈਂਟ ਚੱਲ ਰਿਹਾ ਸੀ ਇਲਾਜ ਚਲ ਰਿਹਾ ਸੀਗਾ ਪਰ ਅੱਜ ਇਹ ਮੌਤ ਦੀ ਜੰਗ ਜਿਹੜੀ ਹੈ ਉਹ ਜਿੱਤੀ ਮੌਤ ਜਿੱਤੀ ਔਰ ਜ਼ਿੰਦਗੀ ਦੀ ਜੰਗ ਪੰਕਜ ਧੀਰ ਹੁਣੀ ਹਾਰ ਗਏ 68 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਆਖਰੀ ਸਾਹ ਲੈਨੇ ਔਰ ਅੱਜ ਤੜਕਸਾਰ ਤਕਰੀਬਨ ਦੱਸਿਆ ਜਾ ਰਿਹਾ ਕਿ ਉਹਨਾਂ ਦੀ ਮੌਤ ਹੋਈ ਹੈ ਸੋ ਇਹ ਅਸੀਂ ਤਸਵੀਰ ਵੀ ਦਿਖਾ ਰਹੇ ਹਾਂ ਪੰਕਜ ਧੀਰ ਹੁਣਾ ਦੀ ਔਰ ਇਹ ਪੰਕਜ ਧੀਰ ਹੁਣੀ ਜਿਹੜੇ ਵੱਡੇ ਕਲਾਕਾਰ ਸੀ ਜਾਨੀ ਮਾਨੀ ਸ਼ਖਸੀਅਤ ਸੀਗੀ ਔਰ ਫਿਲਮ ਇੰਡਸਟਰੀ ਦੇ ਵਿੱਚ ਇਹਨਾਂ ਦਾ ਚੰਗਾ ਨਾਮ ਸੀਗਾ ਔਰ ਕਈ ਇਹਨਾਂ ਨੇ ਫਿਲਮਾਂ ਜਿਹੜੀਆਂ ਕੀਤੀਆਂ ਮਹਾ ਭਾਰਤ ਦੇ ਵਿੱਚ ਕਰਨ ਦੀ ਭੂਮਿਕਾ ਨਿਭਾਈ ਔਰ ਉਸ ਤੋਂ ਬਾਅਦ ਇਹ ਪਰਸਿੱਧ ਹੋ ਗਏ ਉਤੋਂ ਇਹਨਾਂ ਨੂੰ ਯਾਦ ਕੀਤਾ ਜਾਣ ਲੱਗਾ ਔਰ ਇਸ ਤੋਂ ਬਾਅਦ ਚੰਦਰ ਕਾਂਤਾ ਦਾ ਗ੍ਰੇਟ ਮਰਾਠਾ ਯੁੱਧ ਦੇ ਵਜੋਂ ਜਿਹੜੀ ਇੱਕ ਹੋਰ ਸੀਰੀਜ਼ ਬਣਾਈ ਗਈ ਸੀ ਉਹਦੇ ਵਿੱਚ ਵੀ ਇਹਨਾਂ ਨੇ ਵੱਡੀ ਭੂਮਿਕਾ ਅਦਾ ਕੀਤੀ ਤੋਂ ਬਹੁਤ ਸਾਰੀਆਂ ਇਹਨਾਂ ਨੇ ਵੈਬ ਸੀਰੀਜ਼ ਵੀ ਕੀਤੀਆਂ ਜਦੋਂ ਟੀਵੀ ਦਾ ਦੌਰ ਖਤਮ ਹੋ ਗਿਆ ਥੋੜਾ ਲੋਕ ਡਿਵਰਟ ਹੋ ਗਏ ਓਟੀਟੀ ਪਲੇਟਫਾਰਮ ਆ ਗਿਆ ਨੈਟਫਲਿਕਸ ਆ ਗਿਆ ਜੀਓ ਹੌਟਸਟਾਰ ਆ ਗਿਆ ਤਾਂ ਇਹਦੇ ਉੱਪਰ ਜਦੋਂ ਸੀਰੀਜ਼ ਆਉਣੀਆਂ ਸ਼ੁਰੂ ਹੋਈਆਂ ਤਾਂ ਉਦੋਂ ਹੀ ਇਹਨਾਂ ਨੇ ਬਹੁਤ ਵਧੀਆ ਸੜਕ ਦੇ ਵਿੱਚ ਕੰਮ ਕੀਤਾ ਸੋਲજર ਵੈਬ ਸੀਰੀਜ਼ 'ਚ ਕੰਮ ਕੀਤਾ ਬਾਦਸ਼ਾਹ ਦੇ ਵਿੱਚ ਇਹਨਾਂ ਦਾ ਰੋਲ ਬਹੁਤ ਬਾਖਮਾਲ ਦਾ ਰਿਹਾ ਸੋ ਇਸ ਕਰਕੇ ਇਹ ਇੱਕ ਵਾਰ ਫਿਰ ਤੋਂ ਇਹਨਾਂ ਦਾ ਦੌਰ ਜਿਹੜਾ ਚੱਲਿਆ ਕਿਉਂਕਿ ਜਿਹੜੇ ਪੁਰਾਣੇ ਕਲਾਕਾਰ ਸੀ ਉਹਨਾਂ ਨੂੰ ਫਿਰ ਜ਼ਿੰਦਾ ਜਿਹੜਾ ਕਿਹਾ ਜਾਂਦਾ ਕੀਤਾ ਹੈ ਕਿ OTT ਪਲੇਟਫਾਰਮ ਨੇ ਕੀਤਾ ਸੋ ਇਹਨਾਂ ਦਾ ਪੁੱਤਰ ਜਿਹੜਾ ਉਹ ਵੀ ਬਾਖਮਾਲ ਦਾ ਅਭਿਨੇਤਾ ਉਹਨਾਂ ਨੇ ਵੀ ਕਈ ਫਿਲਮਾਂ ਦੇ ਵਿੱਚ ਕੰਮ ਜਿਹੜਾ ਉਹ ਕੀਤਾ ਸੋ 1988 ਦੇ ਵਿੱਚ ਪੰਕਜ ਧੀਰ ਹੁਣਾ ਦੀ ਐਂਟਰੀ ਹੁੰਦੀ ਹੈ ਟੈਲੀਵਿਜ਼ਨ ਦੇ ਵਿੱਚ ਮਾ ਭਾਰਤ ਤੇ ਇਹਨਾਂ ਨੂੰ ਮਿਲਦਾ ਕਰਨ ਦੀ ਭੂਮਿਕਾ ਇਹਨਾਂ ਨੇ ਨਿਭਾਈ ਉਸ ਤੋਂ ਬਾਅਦ ਇਹ ਪ੍ਰਸਿੱਧ ਹੋ ਗਏ ਲੋਕ ਇਹਨਾਂ ਨੂੰ ਜਾਣਨ ਲੱਗੇ ਕਿਉਂਕਿ ਉਹ ਸਮਾਂ 1988 ਦੀ ਅਸੀਂ ਜੇਕਰ ਗੱਲ ਕਰੀ ਤਾਂ ਉਦੋਂ ਸਾਰੇ ਲੋਕ ਟੀਵੀ ਦੇਖਦੇ ਸੀ ਔਰ ਉਹਨਾਂ ਦੇ ਵਿੱਚੋਂ ਜੇਕਰ ਤੁਹਾਨੂੰ ਕੋਈ ਪੁੱਛੇ ਕਿ ਸੀਰੀਅਲ ਕਿਹੜਾ ਜਿਹੜਾ ਵੱਧ ਲੋਕਾਂ ਨੇ ਦੇਖਿਆ ਤਾਂ ਉਹ ਮਹਾਭਾਰਤ ਦਾ ਨਾਮ ਆਉਂਦਾ ਸੀ ਔਰ ਮਹਾਭਾਰਤ ਦੇ ਵਿੱਚ ਇਹਨਾਂ ਦਾ ਬੜਾ ਅਹਿਮ ਕਿਰਦਾਰ ਰਿਹਾ ਕਰਨ ਦਾ ਕਿਰਦਾਰ ਰਿਹਾ ਸੋ ਜਿਸ ਤੋਂ ਬਾਅਦ ਇਹਨਾਂ ਨੂੰ ਭੂਮਿਕਾ ਜਿਹੜੀ ਇਹਨਾਂ ਦੀ ਬਹੁਤ ਵਧੀਆ ਸੀਗੀ ਲੋਕਾਂ ਨੇ ਸ਼ਲਾਘਾ ਕੀਤੀ ਇਹਨਾਂ ਦੇ ਕਿਰਦਾਰ ਦੀ ਤੇ ਉਸ ਤੋਂ ਬਾਅਦ ਇਹਨਾਂ ਦੀ ਲੜੀ ਜਿਹੜੀ ਆ ਚੱਲ ਸੋ ਚੱਲ ਇਹਨਾਂ ਨੂੰ ਬਹੁਤ ਸਾਰੇ ਕਿਰਦਾਰ ਜਿਹੜੇ ਉਹ ਮਿਲੇ ਬਹੁਤ ਸਾਰੀਆਂ ਫਿਲਮਾਂ ਇਹਨਾਂ ਨੇ ਵੱਡੀਆਂ ਕੀਤੀਆਂ ਪਰ ਇਹ ਦੁੱਖ ਦੀ ਖਬਰ ਫਿਲਮ ਇੰਡਸਟਰੀ ਤੋਂ ਸਾਹਮਣੇ ਆਈ ਹੈ ਕਿ ਇੱਕ ਵੱਡੇ ਤੇ ਦਿਗਜ ਕਲਾਕਾਰ ਪੰਕਜ ਧੀਰ ਜਿਹੜੇ ਨੇ ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਨੇ ਕਿਉਂਕਿ ਲਗਾਤਾਰ ਫਿਲਮ ਇੰਡਸਟਰੀ ਦੇ ਨਾਲ ਜੁੜੀ ਹੋ ਗਈ ਜਾਂ ਸੰਗੀਤ ਜਗਤ ਦੇ ਨਾਲ ਜੁੜੀ ਖਬਰ ਜਿਹੜੀ ਆ ਇਹਨਾਂ ਪਿਛਲੇ ਦਿਨਾਂ ਦੇ ਵਿੱਚ ਬਹੁਤ ਮਾੜੀਆਂ ਖਬਰਾਂ ਸਾਹਮਣੇ ਆ ਰਹੀਆਂ ਰਾਜਵੀਰ ਜਵੰਦਾ ਹੋ ਗਿਆ ਫਿਰ ਜਸਵਿੰਦਰ ਭੱਲਾ ਹੁਣੀ ਹੋ ਗਏ ਚਰਨਜੀਤ ਉਹੂਜਾ ਹੁਣੀ ਹੋ ਗਏ ਤਾਂ ਹੁਣੇ ਵਰਿੰਦਰ ਘੁੰਮਣ ਦੀ ਮੌਤ ਜਿਹੜੀ ਉਹ ਹੋ ਜਾਂਦੀ ਹੈ ਤਾਂ ਇੱਕ ਵੱਡੇ ਝਟਕੇ ਬੈਕ ਟੂ ਬੈਕ ਲੱਗ ਰਹੇ ਨੇ ਖਾਸ ਤੌਰ ਤੇ ਕਿਹਾ ਜਾਂਦਾ ਹੈ ਕਿ ਫਿਲਮ ਇੰਡਸਟਰੀ ਨੂੰ ਜਾਂ ਸੰਗੀਤਕ ਜਗਤ ਨੂੰ ਕਿਸੇ ਦੀ ਨਜ਼ਰ ਲੱਗ ਗਈ ਹੈ ਤਾਂ ਹੁਣ ਇਹ ਖਬਰ ਆ ਗਈ ਬਾਲੀਵੁੱਡ ਤੋਂ ਇਹ ਮਨਹੂਸ ਖਬਰ ਆ ਜਿਹੜੀ ਸਾਹਮਣੇ ਆਈ ਹੈ ਪੰਕਜ ਧੀਰ ਹੁਣੀ ਇਸ ਫਾਨੀ ਸੰਸਾਰ ਨੂੰ ਅਲਵਿਦਾ ਆ ਗਏ ਨੇ 68 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਆਖਰੀ ਸਾਹ ਲਏ ਔਰ ਕੈਂਸਰ ਨਾਮਕ ਜਿਹੜੀ ਬਿਮਾਰੀ ਹੈ ਨਾਮੁਰਾਦ ਬਿਮਾਰੀ ਜਿਹੜੀ ਹੈ ਉਹ ਇਹਨਾਂ ਨੂੰ ਹੋਇਆ ਸੀਗਾ ਕੈਂਸਰ ਤੇ ਉਹਦੇ ਨਾਲ ਇਹ ਜੂਝ ਰਹੇ ਸੀ ਬੜੇ ਲੰਮੇ ਸਮੇਂ ਤੋਂ ਇਹਨਾਂ ਦਾ ਟਰੀਟਮੈਂਟ ਜਿਹੜਾ ਉਹ ਚੱਲ ਰਿਹਾ ਸੀਗਾ ਸੋ ਅਕੀਮੋ ਜਿਹੜੀ ਇਹਨਾਂ ਨੂੰ ਲੱਗ ਰਹੀ ਸੀਗੀ ਤਾਂ ਕਿਤੇ ਨਾ ਕਿਤੇ ਇਹ ਅੱਜ ਜ਼ਿੰਦਗੀ ਦੀ ਜੰਗ ਜਿਹੜੀ ਐ ਉਹ ਹਾਰ ਗਏ ਆਖਰੀ ਸਾਹ ਜਿਹੜੇ ਆ ਇਹਨਾਂ ਨੇ ਤਕਰੀਬਨ 10 ਤੋਂ 11 ਵਜੇ ਦੇ ਵਿੱਚ ਅੱਜ ਤੜਕਸਾਰ ਲਏ ਨੇ ਸੋ ਇੱਕ ਵੱਡਾ ਨਾਮ ਫਿਲਮ ਇੰਡਸਟਰੀ ਦਾ ਬਾਲੀਵੁੱਡ ਨੂੰ ਖਾਸ ਤੌਰ ਤੇ ਇਹ ਵੱਡਾ ਸਦਮਾ ਜਿਹੜਾ ਉਹ ਲੱਗਾ ਕਿਉਂਕਿ ਇਹਨਾਂ ਨੇ ਆਪ ਵੀ ਬਾਕਮਾਲ ਕੰਮ ਕੀਤਾ ਇਹਨਾਂ ਦੇ ਜਿਹੜੇ ਬੇਟੇ ਨੇ ਉਹ ਵੀ ਬਾਕਮਾਲ ਕੰਮ ਕਰ ਰਹੇ ਨੇ ਉਹਨਾਂ ਦਾ ਵੀ ਬੜਾ ਨਾਮ ਹੈ ਖਾਸ ਤੌਰ ਤੇ ਬਾਲੀਵੁੱਡ ਤੇ ਜਿਹੜੀਆਂ ਤਮਿਲ ਦੀਆਂ ਫਿਲਮਾਂ ਨੇ ਉਹਨਾਂ ਦੇ ਵਿੱਚ ਇਹਨਾਂ ਦੇ ਬੇਟੇ ਨੇ ਬਹੁਤ ਕੰਮ ਕੀਤਾ ਸੋ ਇਹ ਬੜੀ ਮਾੜੀ ਖਬਰ ਹੈ ਕਿ ਇੱਕ ਹੋਰ ਦਿਗਜ ਕਲਾਕਾਰ ਸਾਡੇ ਵਿੱਚੋਂ ਚਲੇ ਗਏ ਨੇ ਬਾਲੀਵੁੱਡ ਦੇ ਵਾਸਤੇ ਖਾਸ ਤੌਰ ਤੇ ਇਹ ਵੱਡਾ ਝਟਕਾ ਹੈ ਜਦੋਂ ਕਲਾ ਦੀ ਗੱਲ ਆਉਂਦੀ ਹੈ ਕਲਾ ਖੇਤਰ ਦੀ ਗੱਲ ਆਉਂਦੀ ਹੈ ਹਮੇਸ਼ਾ ਉਹਨਾਂ ਲੋਕਾਂ ਨੂੰ ਯਾਦ ਰੱਖਿਆ ਜਾਂਦਾ ਹੈ ਜਿਨ੍ਹਾਂ ਨੇ ਲੋਕਾਂ ਦਾ ਮਨੋਰੰਜਨ ਕੀਤਾ ਹੋਵੇ ਲੋਕਾਂ ਦੇ ਦਿਨਾਂ ਦੇ ਵਿੱਚ ਇੱਕ ਜਗ੍ਹਾ ਬਣਾਈ ਹੋਵੇ ਸੋ ਇਹ ਜਗ੍ਹਾ ਬਣਾਈ ਸੀ ਪੰਕਜ ਧੀਰ ਹੁਣਾਂ ਨੇ ਵੀ ਲੋਕਾਂ ਦੇ ਦਿਲਾਂ ਦੇ ਵਿੱਚ ਅੱਜ ਉਹ ਹਮੇਸ਼ਾ ਦੇ ਵਾਸਤੇ ਇਸ ਸੁਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਨੇ 68 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਆਖਰੀ ਸਾਹ ਜਿਹੜੇ ਲਏ ਨੇ ਪਰ ਉਹਨਾਂ ਦਾ ਇੱਕ ਕਿਰਦਾਰ ਮਹਾਭਾਰਤ ਦੇ ਵਿੱਚ ਜਿਹੜਾ ਕਰਨ ਦਾ ਕਿਰਦਾਰ ਉਹਨਾਂ ਨੇ ਕੀਤਾ ਉਹ ਹਮੇਸ਼ਾ ਲੋਕਾਂ ਦੇ ਦਿਲਾਂ ਦੇ ਵਿੱਚ ਵਸਦਾ ਰਹੇਗਾ ਉਸ ਕਿਰਦਾਰ ਤੋਂ ਲੋਕ ਇਹਨਾਂ ਨੂੰ ਹਮੇਸ਼ਾ ਹੀ ਯਾਦ ਕਰਦੇ ਰਹਿਣਗੇ ਕਿਉਂਕਿ ਇਹ ਯਾਦਾਂ ਹੁੰਦੀਆਂ ਨੇ ਸੋ ਜਿਹੜੇ ਲੋਕ ਪਿੱਛੇ ਛੱਡ ਜਾਂਦੇ ਨੇ ਜਿਵੇਂ ਇਹਨਾਂ ਦਾ ਕਿਰਦਾਰ ਮਹਾਭਾਰਤ ਦੇ ਵਿੱਚ ਕਰਨ ਦਾ ਇਹਨਾਂ ਨੇ ਕੀਤਾ ਉਹ ਸਫਲ ਮੰਨਿਆ ਗਿਆ ਇਹਨਾਂ ਦੀ ਲਾਈਫ ਦਾ ਕਿਰਦਾਰ ਸੋ ਉਹ ਲੋਕਾਂ ਦੇ ਦਿਲਾਂ ਦੇ ਵਿੱਚ ਹਮੇਸ਼ਾ ਜਿੰਦਾ ਰਹੂਗਾ ਜਦੋਂ ਵੀ ਮਹਾਭਾਰਤ ਦੇ ਵਿੱਚ ਕਰਨ ਦੀ ਗੱਲ ਆਏਗੀ ਤਾਂ ਪੰਕਜ ਤੀਰ ਹੋਣਾ ਦਾ ਨਾਮ ਜਿਹੜਾ ਉਹ ਜ਼ਰੂਰ ਚਰਚਾ ਦੇ ਵਿੱਚ ਛਿੜੇਗਾ